ਕੌਣ ਬਣੇਗਾ haryana ਸਿੱਖ ਗੁਰਦੁਆਰਾ ਪ੍ਰਬੰਧਕ committee ਦਾ ਪ੍ਰਧਾਨ? ਪਹਿਲੀ ਵਾਰ ਹੋਈ ਚੋਣ 'ਚ ਕਿਸੇ ਵੀ ਧਿਰ ਕੋਲ ਪੂਰਨ ਬਹੁਮਤ ਨਹੀਂ। ਸ਼੍ਰੋਮਣੀ akali dal ਨੇ ਜਿੱਤੀਆਂ 6 ਸੀਟਾਂ, ਪਰ ਪ੍ਰਧਾਨਗੀ ਦੇ ਘਰ ਦੂਰ। haryana ਸਿੱਖ ਗੁਰਦੁਆਰਾ ਪ੍ਰਬੰਧਕ committee ਦੀਆਂ ਪਹਿਲੀ ਵਾਰ ਹੋਈਆਂ ਚੋਣਾਂ ਮੁਕੰਮਲ ਹੋ ਚੁੱਕੀਆਂ ਨੇ ਤੇ ਇਹਨਾਂ ਚੋਣਾਂ ਦੇ ਨਤੀਜਿਆਂ ਦੇ ਵਿੱਚ ਦਿਲਚਸਪ ਗੱਲ ਇਹ ਹੈ ਕਿ ਇਹਨਾਂ ਚੋਣਾਂ 'ਚ ਕਿਸੇ ਵੀ ਧਿਰ ਕੋਲ ਸਪਸ਼ਟ ਬਹੁਮਤ ਨਹੀਂ ਹੈ। ਇਹਨਾਂ ਚੋਣਾਂ ਦੇ ਵਿੱਚ 40 ਸੀਟਾਂ ਤੋਂ ਸਿੱਖ ਚਿਹਰੇ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਤੇ ਆਪੋ ਆਪਣੀ ਧਿਰ ਦੀ ਨੁਮਾਇੰਦਗੀ ਕਰਦੇ ਹੋਏ ਇਹਨਾਂ ਸਾਰਿਆਂ ਵੱਲੋਂ ਸਿੱਖ ਵੋਟਰਾਂ ਦੇ ਸਾਹਮਣੇ ਵੱਡੇ-ਵੱਡੇ ਦਾਅਵੇ ਕੀਤੇ ਗਏ ਸੀ, ਪਰ ਇਹਨਾਂ ਦਾਅਵਿਆਂ ਨੂੰ ਸਿੱਖ ਵੋਟਰਾਂ ਨੇ ਰਲਵਾਂ ਮਿਲਵਾਂ ਹੁੰਗਾਰਾ ਹੀ ਦਿੱਤਾ। ਸਭ ਤੋਂ ਦਿਲਚਸਪ ਗੱਲ ਇਹ ਰਹੀ ਹੈ ਕਿ haryana ਸਿੱਖ ਗੁਰਦੁਆਰਾ ਪ੍ਰਬੰਧਕ committee ਦੇ ਪ੍ਰਧਾਨ ਰਹੇ ਬਲਜੀਤ ਸਿੰਘ daduwal ਖੁਦ ਵੀ 1771 ਵੋਟਾਂ ਦੇ ਫਰਕ ਨਾਲ ਚੋਣ ਹਾਰ ਗਏ ਨੇ ਤੇ ਉਹਨਾਂ ਦੇ ਕਈ ਹੋਰ ਉਮੀਦਵਾਰਾਂ ਨੂੰ ਵੀ ਸਿੱਖ ਵੋਟਰਾਂ ਨੇ ਨਕਾਰ ਦਿੱਤਾ ਹੈ। ਸਾਰੀਆਂ ਧਿਰਾਂ ਨੇ ਲਗਾਏ ਸੀ ਦਾਅਵਿਆਂ ਦੀ ਝੜੀ। ਇਹਨਾਂ ਚੋਣਾਂ ਦੇ ਵਿੱਚ ਵੱਖੋ-ਵੱਖ ਧਿਰਾਂ ਵੱਲੋਂ ਇਹ ਦਾਅਵੇ ਕੀਤੇ ਗਏ ਸੀ ਕਿ ਉਮੀਦਵਾਰਾਂ ਦੀ ਜਿੱਤ ਦੇ ਕਾਰਨ haryana ਦਾ ਸਿੱਖ ਭਾਈਚਾਰਾ ਸਿਹਤ ਅਤੇ ਸਿੱਖਿਆ ਦੇ ਖੇਤਰ ਦੇ ਵਿੱਚ ਵੱਡੀ ਤਰੱਕੀ ਵੇਖੇਗਾ ਤੇ haryana ਦੇ ਗੁਰੂ ਘਰਾਂ ਦੇ ਪ੍ਰਬੰਧ ਦੀਆਂ ਕਮੀਆਂ ਨੂੰ ਦੂਰ ਕਰਨ ਤੋਂ ਲੈ ਕੇ ਸੇਵਾਦਾਰਾਂ ਨੂੰ ਸਮੇਂ ਸਿਰ ਤਨਖਾਹ ਦੇਣ ਤੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਮਦਦ ਕਰਨ ਦੇ ਦਾਅਵੇ ਕੀਤੇ ਗਏ ਤੇ ਨਾਲ ਹੀ haryana ਦੇ ਵਿੱਚ ਵੱਡੀ ਗਿਣਤੀ 'ਚ ਮੈਡੀਕਲ ਕਾਲਜ ਖੋਲ੍ਹਣ ਤੇ ਸਿੱਖਿਆ ਸੰਸਥਾਨ ਬਣਾਏ ਜਾਣ ਦੇ ਦਾਅਵੇ ਵੀ ਕੀਤੇ ਗਏ, ਪਰ ਇਹ ਦਾਅਵੇ ਸਿੱਖ ਵੋਟਰਾਂ ਨੂੰ ਭਰਮਾ ਨਹੀਂ ਸਕੇ। ਕਿਸ ਨੂੰ ਮਿਲੀ ਜਿੱਤ ਤੇ ਕੌਣ ਹਾਰਿਆ? ਸਾਲ 2014 ਦੇ ਵਿੱਚ haryana ਸਿੱਖ ਗੁਰਦੁਆਰਾ ਪ੍ਰਬੰਧਕ committee ਐਕਟ ਹੋਂਦ ਵਿੱਚ ਆਇਆ ਤੇ ਇਸ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ committee ਵੱਲੋਂ ਹੀ haryana ਦੇ 51 ਗੁਰੂ ਘਰਾਂ ਦਾ ਪ੍ਰਬੰਧ ਵੇਖਿਆ ਜਾਂਦਾ ਸੀ। ਸ਼੍ਰੋਮਣੀ committee ਨੇ haryana ਸਿੱਖ ਗੁਰਦੁਆਰਾ ਪ੍ਰਬੰਧਕ committee ਬਣਾਉਣ ਦੇ ਲਈ ਨਵੇਂ ਬਣੇ ਕਾਨੂੰਨ ਦਾ ਵਿਰੋਧ ਵੀ ਕੀਤਾ, ਪਰ ਆਖਿਰ ਸੁਪਰੀਮ ਕੋਰਟ ਨੇ ਇਸ ਕਾਨੂੰਨ ਨੂੰ ਬਣਾਏ ਰੱਖਣ ਦੀ ਮਾਨਤਾ ਦੇ ਦਿੱਤੀ ਤਾਂ ਚੋਣਾਂ ਕਰਵਾਏ ਜਾਣ ਦਾ ਰਾਹ ਵੀ ਪੱਧਰਾ ਹੋ ਗਿਆ। ਹਾਲਾਂਕਿ ਅਦਾਲਤ ਦੇ ਫੈਸਲੇ ਤੋਂ ਬਾਅਦ haryana ਸਰਕਾਰ ਨੇ ਚੋਣਾਂ ਹੋਣ ਤੱਕ ਇੱਕ ਐਡਹੌਕ ਸਦਨ ਦਾ ਗਠਨ ਕੀਤਾ ਤੇ ਚੋਣਾਂ ਕਰਵਾਏ ਜਾਣ ਤੋਂ ਪਹਿਲਾਂ ਤੱਕ ਇਹ ਸਦਨ ਹੀ ਪ੍ਰਬੰਧ ਵੇਖਦਾ ਆਇਆ ਸੀ। ਇਹਨਾਂ ਚੋਣਾਂ ਦੇ ਵਿੱਚ ਪੰਥਕ ਦਲ jhinda ਦੇ ਜਗਦੀਸ਼ ਸਿੰਘ jhinda ਨੂੰ ਜਿੱਤ ਨਸੀਬ ਹੋਈ ਹੈ ਤੇ ਇਹ ਚੋਣਾਂ ਚੋਣ ਕਮਿਸ਼ਨ ਦੀ ਨਿਗਰਾਨੀ ਹੇਠ ਕਰਵਾਈਆਂ ਗਈਆਂ ਨੇ। ਇਹਨਾਂ ਚੋਣਾਂ ਦੇ ਵਿੱਚ ਸਿਆਸੀ ਪਾਰਟੀ ਵਜੋਂ ਰਜਿਸਟਰਡ ਪਾਰਟੀ ਨੂੰ ਚੋਣਾਂ ਲੜਨ ਤੇ ਪਾਬੰਦੀ ਲਗਾਈ ਗਈ ਸੀ ਤੇ ਇਸ ਕਾਰਨ ਹੀ ਸ਼੍ਰੋਮਣੀ akali dal ਵੱਲੋਂ ਆਪਣਾ ਵੱਖਰਾ ਦਲ ਬਣਾ ਕੇ ਚੋਣਾਂ ਲੜਨ ਦਾ ਫੈਸਲਾ ਕੀਤਾ ਗਿਆ। ਢੋਲ ਦੇ ਚੋਣ ਨਿਸ਼ਾਨ ਤੇ ਚੋਣਾਂ ਲੜ ਕੇ ਸ਼੍ਰੋਮਣੀ akali dal ਦੇ 6 ਉਮੀਦਵਾਰਾਂ ਨੇ ਜਿੱਤ ਦਰਜ ਕੀਤੀ ਤੇ ਇਸ ਤੋਂ ਇਲਾਵਾ 12 ਆਜ਼ਾਦ ਉਮੀਦਵਾਰ ਜਿਨ੍ਹਾਂ ਨੂੰ akali dal ਦੀ ਹਮਾਇਤ ਹਾਸਲ ਸੀ, ਉਹ ਵੀ ਚੋਣ ਜਿੱਤ ਗਏ। ਸ਼੍ਰੋਮਣੀ akali dal ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਸ ਜਿੱਤ ਤੇ ਖੁਸ਼ੀ ਜ਼ਾਹਰ ਕਰਦਿਆਂ ਸਾਰੇ ਸਿੱਖ ਵੋਟਰਾਂ ਦਾ ਧੰਨਵਾਦ ਵੀ ਕੀਤਾ।
ਅਸੀਂ ਹਰਿਆਣੇ ਦੀ ਜਿਹੜੀ ਸੰਗਤ ਹੈ, ਅੱਜ ਪਾਰਲੀਮੈਂਟਰੀ ਬੋਰਡ ਨੇ ਮਤਾ ਪਾਸ ਕਰਕੇ ਤੇ ਹਰਿਆਣੇ ਦੀ ਸਾਰੀ ਸਿੱਖ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ ਕਿ ਸ਼੍ਰੋਮਣੀ akali dal ਨੂੰ ਰੋਕਣ ਵਾਸਤੇ ਬੜੇ ਵੱਡੇ ਉਪਰਾਲੇ ਹੋਏ। ਇਹ ਪਹਿਲੀ ਵਾਰੀ ਹੋਇਆ ਹੈ ਕਿ ਇੱਕ ਸਪੈਸ਼ਲ ਕਾਨੂੰਨ ਬਣਿਆ ਕਿ ਜਿਹੜੀ party election commission of India ਕੋਲੇ ਸੈਕਸ਼ਨ 29A RPA ਦਾ ਉਹਦੇ ਚ ਰਜਿਸਟਰਡ ਆ, ਉਸ ਪਾਰਟੀ ਨੂੰ ਚੋਣ ਨਹੀਂ ਲੜਨ ਦਿੱਤੀ ਜਾਊਗੀ। ਮਤਲਬ ਸੀ ਕਿ ਸ਼੍ਰੋਮਣੀ akali dal ਨਾ ਤਾਂ ਆਪਣੀ ਪਾਰਟੀ ਦਾ ਨਾਮ ਵਰਤ ਸਕੇ ਤੇ ਨਾ ਆਪਣਾ ਸਿੰਬਲ ਵਰਤ ਸਕੇ। ਫਿਰ ਮਜਬੂਰ ਹੋ ਕੇ ਅਸੀਂ ਅਖੀਰਲੇ ਦਿਨ haryana ਸਿੱਖ ਪੰਥਕ ਦਲ ਨਾਂ ਦੀ ਜਥੇਬੰਦੀ ਬਣਾ ਕੇ ਤੇ ਆਪਣਾ ਚੋਣ ਨਿਸ਼ਾਨ ਅਲਾਟ ਕਰਾਇਆ ਤੇ ਜਿਹੜੇ ਪੰਥਕ ਹਿਤੈਸ਼ੀ ਤੇ ਹਮਦਰਦ ਸਾਡੇ ਹੋਰ ਹਰਿਆਣੇ ਦੇ ਵਿੱਚ ਸਾਥੀ ਸਨ, ਉਹਨਾਂ ਨਾਲ ਰਲ ਕੇ ਤੇ ਅਸੀਂ ਇੱਕ ਸਾਂਝੇ ਤੌਰ ਦੇ ਉੱਤੇ 39 ਸੀਟਾਂ ਦੇ ਉੱਤੇ election ਲੜੀ ਸੀ। ਸਾਨੂੰ ਖੁਸ਼ੀ ਹੈ ਕਿ 6 ਸਾਡੇ ਸਿੰਬਲ ਤੇ ਜਿੱਤ ਗਏ ਤੇ 12 ਸਾਡੇ ਆਜ਼ਾਦ ਚੋਣ ਨਿਸ਼ਾਨਾਂ ਦੇ ਉੱਤੇ ਜਿੱਤੇ। 18 ਉਮੀਦਵਾਰ ਜਿਹੜੇ ਆ ਉਹ ਹਰਿਆਣੇ ਦੀ ਸੰਗਤ ਨੇ ਸਾਰੀਆਂ ਰੋਕਾਂ ਦੇ ਬਾਵਜੂਦ, ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਫਿਰ ਵੀ ਮੈਂ ਸਮਝਦਾ ਬਹੁਤ ਵੱਡਾ ਫਤਵਾ ਦੇ ਕੇ ਤੇ ਜਿਹੜੀਆਂ ਸਰਕਾਰੀ ਧਿਰਾਂ ਸੀ, ਜਿਹੜੀਆਂ ਗੁਰਦੁਆਰਾ ਪ੍ਰਬੰਧ ਦੇ ਵਿੱਚ ਮਰਿਆਦਾ ਦੇ ਨਾਲ ਖਿਲਵਾੜ ਕਰਦੀਆਂ ਸੀ, ਉਹਨਾਂ ਸਾਰਿਆਂ ਨੂੰ ਜਿਹੜਾ ਬੁਰੀ ਤਰ੍ਹਾਂ ਦੇ ਨਾਲ ਹਰਾਇਆ, ਉਹ ਵੀ ਅੱਜ ਦੇ ਪਾਰਲੀਮੈਂਟਰੀ ਬੋਰਡ ਨੇ ਜਿਹੜਾ ਮਤਾ ਪਾਸ ਕਰਕੇ ਤੇ ਹਰਿਆਣੇ ਦੀ ਸੰਗਤ ਦਾ, ਆਪਣੇ ਸਾਰੇ ਲੀਡਰਾਂ ਦਾ, ਸਾਰੇ ਵਰਕਰਾਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਜਿਹੜਾ ਉਹ ਧੰਨਵਾਦ ਕੀਤਾ।
ਜਗਦੀਸ਼ ਸਿੰਘ jhinda ਨੇ ਦਿੱਤਾ ਅਸਤੀਫਾ ਤੇ ਫਿਰ ਲਿਆ ਵਾਪਸ। ਪੰਥਕ ਦਲ jhinda ਦੇ ਮੁਖੀ ਜਗਦੀਸ਼ ਸਿੰਘ jhinda ਨੇ ਆਪਣੇ 12 ਉਮੀਦਵਾਰਾਂ ਦੀ ਹਾਰ ਦੇ ਚਲਦੇ ਇੱਕ ਵਾਰ ਸਵੇਰੇ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ, ਲੇਕਿਨ ਸ਼ਾਮ ਹੋਣ ਤੋਂ ਪਹਿਲਾਂ ਪਹਿਲਾਂ ਉਹਨਾਂ ਫਿਰ ਤੋਂ ਮੀਡੀਆ ਸਾਹਮਣੇ ਆਪਣਾ ਅਸਤੀਫਾ ਵਾਪਸ ਲੈਣ ਦਾ ਐਲਾਨ ਵੀ ਕਰ ਦਿੱਤਾ। jhinda ਨੇ ਆਪਣਾ ਅਸਤੀਫਾ ਚੋਣਾਂ ਦੇ ਵਿੱਚ ਹੋਈ ਹਾਰ ਦੀ ਜ਼ਿੰਮੇਵਾਰੀ ਲੈਂਦੇ ਹੋਏ ਦਿੱਤਾ ਸੀ, ਪਰ ਇਸ ਤੋਂ ਬਾਅਦ ਉਹਨਾਂ ਸੰਗਤ ਦਾ ਹੁਕਮ ਹੋਣ ਦਾ ਹਵਾਲਾ ਦਿੰਦੇ ਹੋਏ ਆਪਣਾ ਅਸਤੀਫਾ ਵਾਪਸ ਲੈਣ ਦੀ ਗੱਲ ਆਖੀ।
ਮੇਰਾ ਮਨ ਇਸ ਕਰਕੇ ਭਰ ਗਿਆ ਕਿਉਂਕਿ ਸਾਰੇ ਹਰਿਆਣੇ ਦੇ ਵਿੱਚ ਮੈਂ ਇੱਕ ਮਹੀਨਾ ਪ੍ਰਚਾਰ ਕਰਦਾ ਰਿਹਾ ਤੇ ਸੰਗਤ ਦੀ ਇੱਕ ਹੀ ਆਵਾਜ਼ ਸੀ ਕਿ ਜਿਨ੍ਹਾਂ ਸਾਡੇ ਸੰਗਤ ਵਾਸਤੇ ਸੰਘਰਸ਼ ਕੀਤਾ ਹੈ ਉਹ ਅਸਲੀ ਹੱਕਦਾਰ ਨੇ। ਪਰ ਰਿਜ਼ਲਟ ਆਉਣ ਤੋਂ ਬਾਅਦ ਜਦੋਂ ਵੇਖਿਆ ਕਿ ਸਾਡੇ 21 ਨਿਸ਼ਾਨਾਂ ਵਿੱਚੋਂ 9 ਹੀ ਨਿਸ਼ਾਨ ਸੰਗਤ ਸਾਹਿਬ ਨੇ ਸੰਗਤ ਨੇ ਸੇਵਾ ਵਾਸਤੇ ਚੁਣੇ ਨੇ, ਤੇ ਦਿਲ ਵਿੱਚ ਸੋਚਿਆ ਕਿ ਮੈਨੂੰ ਕਿੰਨੀਆਂ ਕੁ ਮੈਥੋਂ ਗਲਤੀਆਂ ਹੋਈਆਂ ਹੋਣਗੀਆਂ, ਕਿੰਨੀਆਂ ਕੁ ਮੇਰੇ 'ਚ ਕਮੀਆਂ ਹੋਣਗੀਆਂ, ਜਿਸ ਕਰਕੇ ਅੱਜ ਮੇਰਾ ਗਰੁੱਪ 21 ਨਿਸ਼ਾਨ ਲੈ ਕੇ ਗਿਆ ਤੇ ਕੇਵਲ 9 ਹੀ ਸੰਗਤ ਨੇ ਪ੍ਰਵਾਨ ਕੀਤੇ। ਤੇ ਇਸ ਕਰਕੇ ਮੈਂ ਆਪਣੀਆਂ ਗਲਤੀਆਂ ਨੂੰ ਮੰਨਦਾ ਹੋਇਆ, ਆਪਣੀ ਜ਼ਿੰਮੇਵਾਰੀ ਨੂੰ ਮੰਨਦਾ ਹੁੰਦਾ ਆਪਣੇ ਗਰੁੱਪ ਦੇ ਅੰਦਰ ਵੀ ਮੈਂ ਕਾਮਯਾਬ ਨਹੀਂ ਹੋ ਸਕਿਆ ਤੇ ਮੈਨੂੰ ਇਸ ਮੈਂਬਰੀ ਦੀ ਜਾਂ ਉਹਦੇ ਤੇ ਰਹਿਣ ਦੀ ਲੋੜ ਨਹੀਂ, ਤੇ ਮੈਂ ਆਪਣਾ ਜੋ ਸਵੇਰੇ ਅਸਤੀਫੇ ਦੀ ਅਨਾਉਂਸਮੈਂਟ ਕੀਤੀ ਸੀ।
ਸਾਡੇ ਗੁਰੂ ਸਾਹਿਬਾਨ ਨੇ ਵੀ ਪੰਜਾਂ ਸਿੰਘਾਂ ਦੀ ਕਦੇ ਨਹੀਂ ਮੋੜੀ, ਪਰ ਮੈਂ ਤੇ ਇੱਕ ਮਾਮੂਲੀ ਜਿਹਾ ਇਨਸਾਨ ਹਾਂ, ਗਲਤੀਆਂ ਦਾ ਪੁਤਲਾ ਵਾਂ, ਗਲਤੀਆਂ ਹੋ ਜਾਂਦੀਆਂ ਨੇ। ਆਦਮੀ ਕਈ ਵਾਰ ਭਾਵੁਕ ਹੋ ਕੇ ਕੁਝ ਕੰਮ ਕਰ ਜਾਂਦਾ ਹੈ, ਜਿਹਦਾ ਉਹਨੂੰ ਪਛਤਾਵਾ ਵੀ ਕਰਨਾ ਪੈਂਦਾ, ਕੌਮ ਨੂੰ ਪਛਤਾਵਾ ਕਰਨਾ ਪੈਂਦਾ ਹੈ। ਜਦੋਂ ਸਾਰੀ ਸੰਗਤ ਤੇ ਮੇਰੇ ਚੁਣੇ ਹੋਏ ਅੱਠ ਮੈਂਬਰ ਆਪਣੇ ਇਸ ਪੰਥਕ ਦਲ jhinda ਗਰੁੱਪ ਵੱਲੋਂ ਸਾਰਿਆਂ ਨੇ ਮੈਨੂੰ ਹੁਕਮ ਕੀਤਾ ਤੇ ਮੈਂ ਇਹਨਾਂ ਦਾ ਹੁਕਮ ਮੋੜ ਨਹੀਂ ਸਕਦਾ।
ਦੱਸ ਦਈਏ ਕਿ ਇਹਨਾਂ ਚੋਣਾਂ ਦੇ ਵਿੱਚ 40 ਮੈਂਬਰ ਵੋਟਾਂ ਰਾਹੀਂ ਚੁਣੇ ਗਏ ਨੇ ਤੇ ਬਾਕੀ 9 ਮੈਂਬਰ ਨਾਮਜ਼ਦ ਕੀਤੇ ਜਾਣਗੇ ਤੇ ਇਸ ਤੋਂ ਬਾਅਦ committee ਦਾ ਗਠਨ ਹੋਏਗਾ ਤੇ ਪ੍ਰਧਾਨ ਸਮੇਤ ਹੋਰ ਅਹੁਦੇਦਾਰਾਂ ਦੀ ਚੋਣ ਕੀਤੀ ਜਾਏਗੀ। ਸੋ ਹੁਣ ਜਦੋਂ ਕਿਸੇ ਵੀ ਧਿਰ ਕੋਲ ਸਪਸ਼ਟ ਬਹੁਮਤ ਨਹੀਂ ਹੈ, ਤਾਂ ਅਜਿਹੇ ਵਿੱਚ ਪ੍ਰਧਾਨ ਕੌਣ ਬਣੇਗਾ, ਇਹ ਸਵਾਲ ਜਿਉਂ ਦਾ ਤਿਉਂ ਕਾਇਮ ਹੈ। Bureau report, Jagbani TV.